ਬੋਲੋ ਬਾਈ ਜੀ।
ਤੋ ਕਵਿਤਾ ਐਵੇਂ ਆ ਕਿ ਕੌਮੀ ਜੰਗਾਂ ਸਿਖਰਾਂ ਤੇ, ਕੌਮੀ ਜੰਗਾਂ ਸਿਖਰਾਂ ਤੇ, ਫਿਰ ਵੀ ਲੋਕੀ ਇਸ਼ਕ 'ਚ ਮਰਦੇ ਜਾ ਰਹੇ ਨੇ। ਸੀਸ ਮੰਗੇ ਮੇਰਾ ਪੰਥ ਵੀ, ਸੀਸ ਮੰਗੇ ਮੇਰਾ ਪੰਥ ਵੀ, ਪਰ ਉਹ ਮੁਹੱਬਤੀ ਸੂਲੀ ਚੜ੍ਹਦੇ ਜਾ ਰਹੇ ਨੇ।
ਵਾਹ ਵੀ।
ਮੁੱਦਤ ਹੋ ਗਈ ਚੰਗੀ ਖਬਰ ਆਈ ਨੂੰ, ਕਿ ਮੁੱਦਤ ਹੋ ਗਈ ਚੰਗੀ ਖਬਰ ਆਈ ਨੂੰ, ਹੁਣ ਤਾਂ ਜ਼ਾਲਮ ਦੇ ਤਸ਼ੱਦਦ ਢਾਉਣ ਦੇ ਹੀ ਪੈਗਾਮ ਆਉਂਦੇ ਜਾ ਰਹੇ ਨੇ।
ਵਾਹ ਜੀ।
ਸਿਤਮਗਰਾਂ ਦੇ ਸਿਤਮਾਂ ਦੀ ਫਰਿਆਦ ਦੱਸ ਮੈਂ ਕਿੱਥੇ ਕਰਾਂ, ਸਿਤਮਗਰਾਂ ਦੇ ਸਿਤਮਾਂ ਦੀ ਫਰਿਆਦ ਦੱਸ ਮੈਂ ਕਿੱਥੇ ਕਰਾਂ, ਹੁਣ ਤਾਂ ਪੰਚ ਵੀ ਸਿਆਸਤਦਾਨਾਂ ਦੇ ਹੱਕ ਵਿੱਚ ਫੈਸਲੇ ਕਰਦੇ ਜਾ ਰਹੇ ਨੇ।
ਜੀ ਜੀ।
ਕਿੰਜ ਮੈਂ ਉਹਨੂੰ ਹਾਕ ਮਾਰ ਕੇ ਰੋਕਾਂ, ਕਿੰਜ ਮੈਂ ਉਹਨੂੰ ਹਾਕ ਮਾਰ ਕੇ ਰੋਕਾਂ, ਉਹ ਬੱਦਲ ਨੇ ਕਾਲ ਪਏ ਤੇ ਵੀ ਮਿਹਣੇ ਮਾਰ ਕੇ ਲੰਘਦੇ ਜਾ ਰਹੇ ਨੇ। ਲੱਗਦਾ ਹਿਸਾਬ ਹੁੰਦਾ ਹੋਣਾ ਮੇਰੇ ਗੁਨਾਹਾਂ ਦਾ, ਲੱਗਦਾ ਹੁਣ ਹਿਸਾਬ ਹੁੰਦਾ ਹੋਣਾ ਮੇਰੇ ਗੁਨਾਹਾਂ ਦਾ, ਜੋ ਜੋ ਅੰਬਰੋਂ ਵਿਸਾਖ ਦੇ ਮਹੀਨੇ ਵੀ ਬਰਫੀਲੇ ਅੱਥਰੂ ਵਹਿੰਦੇ ਜਾ ਰਹੇ ਨੇ। ਮੇਰੀ ਪੱਕੀ ਕਣਕ ਦਾ ਕੀ ਕਸੂਰ ਮਾਹੀਆ, ਮੇਰੀ ਪੱਕੀ ਕਣਕ ਦਾ ਕੀ ਕਸੂਰ ਮਾਹੀਆ, ਜੋ ਇਸ ਦੇ ਕੇਸ ਵੀ ਸੜਦੇ ਜਾ ਰਹੇ ਨੇ। ਉਹ ਜਨਮ ਮੌਤ ਦੀ ਐਕਸਪ੍ਰੈਸ ਖੜ੍ਹੀ ਹੈ ਟੇਸ਼ਨ ਤੇ, ਉਹ ਜਨਮ ਮੌਤ ਰੇਲ ਐਕਸਪ੍ਰੈਸ ਖੜ੍ਹੀ ਹੈ ਟੇਸ਼ਨ ਤੇ, ਨਿੱਤ ਨਵੇਂ ਮੁਸਾਫਰ ਉਤਰਦੇ ਚੜ੍ਹਦੇ ਜਾ ਰਹੇ ਨੇ। ਜਨੂੰਨ ਏ ਆਜ਼ਾਦੀ ਦੀ ਮੁਹੱਬਤ ਉਹਨਾਂ ਤੋਂ ਸਿੱਖੀਏ, ਜਨੂੰਨ ਏ ਆਜ਼ਾਦੀ ਦੀ ਮੁਹੱਬਤ ਉਹਨਾਂ ਤੋਂ ਸਿੱਖੀਏ, ਜੋ ਕੈਦ ਵਿੱਚ ਵੀ ਕਿਤਾਬਾਂ ਲਿਖਦੇ ਜਾ ਰਹੇ ਨੇ।
ਵਾਹ ਜੀ।
ਪੱਛਮੀ ਜੁੱਤੀ ਲੱਗ ਗਈ ਪੈਰੀਂ ਮੇਰੇ ਵਿਰਸੇ ਦੇ, ਹੁਣ ਪੱਛਮੀ ਜੁੱਤੀ ਲੱਗ ਗਈ ਪੈਰੀਂ ਮੇਰੇ ਵਿਰਸੇ ਦੇ, ਹੁਣ ਤਾਂ ਇਹ ਸ਼ਾਇਰ ਤੇ ਕੁਝ ਇਹ ਰਸਾਲੇ ਹੀ ਨੇ ਜੋ ਵਿਰਸਾ ਸੰਭਾਲਦੇ ਰਾਹੀਂ ਤੁਰਦੇ ਜਾ ਰਹੇ ਨੇ। ਸੀਸ ਮੰਗੇ ਮੇਰਾ ਪੰਥ ਵੀ, ਲੋਕੀ ਮੁਹੱਬਤੀ ਸੂਲੀ ਚੜ੍ਹਦੇ ਜਾ ਰਹੇ ਨੇ। ਧੰਨਵਾਦ ਜੀ।
ਆਵਾਜ਼ ਦੇਖੀ, ਸਭ ਕੁਝ ਓਕੇ ਹੈਗੀ, ਕੱਟ ਦੇ।